ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਸੂਬੇਦਾਰ ਦਲਬੀਰ ਸਿੰਘ, ਪਿੰਡ ਢੋਟੀਆਂ ਜੀ। ਅਸੀਂ ਜਿਸ ਤਰ੍ਹਾਂ ਅਨੰਦਪੁਰ ਸਾਹਿਬ ਹਰ ਸਾਲ ਦੀ ਤਰ੍ਹਾਂ ਸੰਗਤਾਂ ਬੜੇ ਧੂਮ-ਧਾਮ ਨਾਲ ਹੋਲਾ ਮਹੱਲਾ ਮਨਾਉਂਦੀਆਂ, ਇਸੇ ਰੌਣਕਾਂ ਲੱਗਦੀਆਂ ਨੇ, ਜਿਹਦੇ ਵਿੱਚ ਕਮ ਸੇ ਕਮ 8 ਦਿਨ ਇੱਥੇ ਹੋਲੀਆਂ ਚੱਲਦੀਆਂ। ਨੌਵੇਂ ਦਿਨ ਹੋਲਾ ਮਹੱਲਾ ਹੁੰਦਾ ਖਾਲਸੇ ਦਾ, ਜਿਹਦੇ ਵਿੱਚ ਪੂਰੇ ਪਿੰਡ ਦੇ ਵਿੱਚ ਨਗਰ ਕੀਰਤਨ ਲੈ ਕੇ ਜਾਂਦੇ ਆ। ਉਸ ਤੋਂ ਬਾਅਦ ਦੇ ਵਿੱਚ ਵੀਰ ਜੀ, ਇਹ ਜੋ ਲੰਗਰ ਦਾ ਪ੍ਰਬੰਧ ਆ, ਇਹ ਸਾਡੇ ਪਿੰਡ ਦੇ ਪਤਵੰਤੇ ਸੱਜਣਾਂ ਦੇ ਸਹਿਯੋਗ ਦੇ ਨਾਲ ਔਰ ਬਾਹਰ ਬੈਠੇ ਹੋਏ ਦੇਸਾਂ ਵਿਦੇਸ਼ਾਂ ਦੇ ਵਿੱਚ ਸਾਡੇ ਬੱਚੇ, ਸਾਡੀਆਂ ਭੈਣਾਂ, ਸਾਡੇ ਵੀਰ, ਉਹ ਵੀ ਸਾਨੂੰ ਇਸ ਲੰਗਰ ਦੀ ਸੇਵਾ ਭੇਜਦੇ ਆ। ਔਰ ਬਾਕੀ ਮੈਂ ਬੜੀ ਮਤਲਬ ਇਸ ਚੀਜ਼ ਦੇ ਸ਼ਲਾਘਾ ਕਰਦਾ, ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੀ ਇਹ ਜੋ ਕਮੇਟੀ ਆ, ਇਹਨਾਂ ਦੇ ਬਹੁਤ ਹੀ ਮੈਂ ਆਭਾਰੀ ਹਾਂ ਕਿ ਜਿਨ੍ਹਾਂ ਨੇ ਇਹ ਅੱਜ ਤੋਂ 6 ਸਾਲ ਪਹਿਲਾਂ ਦਾ ਲੰਗਰ ਸ਼ੁਰੂ ਕੀਤਾ ਹੋਇਆ ਹੈ। ਮੈਂ ਉਸ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਮਾਲਕਾ, ਇਸ ਸਾਡੀ ਕਮੇਟੀ ਦੇ ਉੱਤੇ ਮਿਹਰ ਭਰਿਆ ਹੱਥ ਰੱਖੀਂ, ਜੋ ਕਿ ਹਰ ਸਾਲ ਇਸੇ ਤਰ੍ਹਾਂ ਇਕੱਠੇ ਹੋ ਕੇ ਗੁਰੂ ਮਹਾਰਾਜ ਦੇ ਲੰਗਰਾਂ ਦੀ ਸੇਵਾ ਕਰਦੇ ਰਹਿਣ। ਬਾਕੀ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਆ, ਇਹਨਾਂ ਨੂੰ ਸਾਡੇ ਵੱਲ ਵੇਖ ਕੇ ਹੀ ਕੁਝ ਪਤਾ ਲੱਗੂਗਾ, ਕਿਉਂਕਿ ਜੇ ਦੇਖੋ ਪਿਓ ਕਿਸੇ ਦਾ ਚੰਗੇ ਕੰਮ ਕਰਦਾ ਤੇ ਸ਼ੋਰ ਹੈ ਕਿ ਉਹਦਾ ਬੱਚਾ ਵੀ ਉਸੇ ਤਰ੍ਹਾਂ ਚੰਗੇ ਕੰਮ ਕਰੂਗਾ। ਤੇ ਅਸੀਂ ਗੁਰੂ ਮਹਾਰਾਜ ਦੇ ਲੜ ਲੱਗੇ ਹਾਂ। ਅਸੀਂ ਤਾਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਗੁਰੂ ਘਰ ਦੀ ਇਸ ਤਰ੍ਹਾਂ ਸੇਵਾ ਕਰੋ ਕਿ ਤੁਹਾਡੇ ਵੱਲ ਵੇਖ ਕੇ ਜੋ ਬੱਚੇ ਆ, ਉਹ ਵੀ ਸਾਡੇ ਸੇਵਾ ਦੇ ਨਾਲ ਜੁੜਨ, ਕਿਉਂਕਿ ਨਸ਼ੇ ਦਾ ਦੌਰ ਇੰਨਾ ਵੱਧ ਚੁੱਕਿਆ ਵਾ ਕਿ ਸਾਨੂੰ ਅੱਜ ਕੱਲ੍ਹ ਦਿਨ ਰਾਤ ਗੁਰੂ ਮਹਾਰਾਜ ਦੀ ਸੇਵਾ, ਗੁਰੂ ਮਹਾਰਾਜ ਦਾ ਨਾਮ ਜਪਣਾ ਬਹੁਤ ਜ਼ਰੂਰੀ ਆ। ਨਸ਼ਿਆਂ ਦਾ ਹੜ੍ਹ ਵਗਦਾ, ਮਾਲਕ ਕਿਰਪਾ ਕਰਨ, ਇਹ ਨਸ਼ਿਆਂ ਦੇ ਹੜ੍ਹ ਨੂੰ ਵੀ ਕਿਤੇ ਖਤਮ ਕਰਨ। ਤੇ ਅਸੀਂ ਇਹ ਮੈਸੇਜ ਕਰਦੇ ਹਾਂ ਕਿ ਛੋਟੇ ਛੋਟੇ ਬੱਚੇ ਸਾਡੇ ਨਾਲ ਇਸ ਟਾਈਮ ਦੇਖੋ ਕਿੰਨੇ ਆ, ਜਿਹੜੇ ਇੱਥੇ ਆਣ ਕੇ ਸਾਡੇ ਨਾਲ ਸੇਵਾ ਕਰਦੇ, ਕੋਈ ਬਰਤਨਾਂ ਦੀ ਸੇਵਾ ਕਰਦਾ, ਕੋਈ ਪਾਣੀ ਪਿਲਾਉਣ ਦੀ ਸੇਵਾ ਕਰਦਾ। ਤੇ ਇਹ ਸਾਡਾ ਸਾਰਿਆਂ ਨੂੰ ਮੈਸੇਜ ਆ। ਇੰਨਾ ਕੁਛ ਕਹਿੰਦੇ ਹੋਏ ਖਿਮਾ ਦਾ ਜਾਚਕ ਆ। ਵਾਹਿਗੁਰੂ।
ਕਿੰਨਵੀਂ ਹੋਲੀ ਤੋਂ ਤੁਹਾਡੇ ਕੋਲ ਸੇਵਾ ਲਈ ਜਾਂਦੀ ਮਹਾਰਾਜ?
ਅਸੀਂ ਸਰ ਦੂਸਰੀ ਹੋਲੀ ਤੋਂ ਸਟਾਰਟ ਕਰਦੇ ਹਾਂ ਜੀ।
ਕਿੰਨਵੀਂ ਹੋਲੀ ਤੱਕ ਚੱਲਦਾ?
ਇਹ ਸਰ 14 ਤਰੀਕ ਤੱਕ ਚੱਲੂਗਾ ਜੀ। 14 ਤਰੀਕ ਤੱਕ ਹੋਲੀ ਕਰਕੇ ਸਮਾਪਤ, ਫਿਰ ਅਸੀਂ ਹੋਲਾ ਮਹੱਲਾ, ਪੂਰੀ ਸੰਗਤ ਸਾਡੀ ਜੋ ਉੱਥੇ ਸੇਵਾਦਾਰ ਆ, ਉਹਨਾਂ ਨੇ ਵੀ ਫਿਰ ਮੇਲਾ ਦੇਖਣਾ ਹੁੰਦਾ। ਇਹ ਕਰਕੇ ਅਸੀਂ 14 ਤਰੀਕ ਵਾਲੇ ਦਿਨ ਇਸ ਲੰਗਰ ਦੀ ਸਮਾਪਤੀ ਕਰਕੇ 15 ਤਰੀਕ ਨੂੰ ਸਾਰੇ ਜਿੰਨੇ ਵੀ ਸਾਡੇ ਸੇਵਾਦਾਰ ਆ, ਉਹ ਫਿਰ ਹੋਲੇ ਮਹੱਲੇ ਦੇ ਨਾਲ ਮੇਲਾ ਵੇਖਣ ਪਹੁੰਚਦੇ ਆ ਜੀ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸੰਗਤ ਨੂੰ ਮੈਸੇਜ ਇਹੀ ਆ ਕਿ ਗੁਰੂ ਘਰ ਨਾਲ ਜੁੜੋ, ਗੁਰੂ ਮਹਾਰਾਜ ਦੀਆਂ ਇੱਥੇ ਆਓ, ਸੇਵਾ ਕਰੋ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਾਕੀ ਮੈਂ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਅਰਦਾਸ ਬੇਨਤੀ ਕਰਦਾ ਕਿ ਮਾਲਕਾ, ਜਿੰਨੇ ਵੀ ਸਾਡੇ ਇਹ ਵੀਰ ਸੇਵਾ ਕਰਦੇ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀਂ, ਇਸੇ ਤਰ੍ਹਾਂ ਇਹਨਾਂ ਕੋਲ ਸੇਵਾ ਲੈਂਦੇ ਰਹੋ। ਬਾਕੀ ਛੋਟੇ ਛੋਟੇ ਬੱਚੇ ਜੋ ਹੈ, ਇਹ ਵੀ ਅਗਰ ਅਸੀਂ ਇੱਥੇ ਸੇਵਾ ਕਰਦੇ ਹਾਂ, ਦੇਖੋ ਹੁਣ ਵੀ ਤੁਸੀਂ ਦੇਖੋ ਕਿੰਨੇ ਬੱਚੇ ਆ ਜਿਹੜੇ ਸਿਰਾਂ ਤੇ ਰੁਮਾਲ ਬੰਨ੍ਹੇ ਆ, ਸਿਰ ਬੇਸ਼ੱਕ ਭਾਵੇਂ ਉਹਨਾਂ ਦੇ ਮੋਨੇ ਆ, ਪਰ ਸਿਰਾਂ ਤੇ ਵਧੀਆ ਰੁਮਾਲ ਬੰਨ੍ਹ ਕੇ ਸਾਡੇ ਨਾਲ ਸੇਵਾ ਦਾ ਉਹ ਪੂਰਾ ਸਾਥ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਹੋ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ, ਪੰਚਾਇਤ ਮੈਂਬਰ ਢੋਟੀਆਂ। ਤੇ ਸਭ ਤੋਂ ਪਹਿਲਾਂ ਤੇ ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਬਹੁਤ-ਬਹੁਤ ਵਧਾਈਆਂ। ਤੇ ਇੱਥੇ ਜਿਹੜਾ ਲੰਗਰ ਲਾਇਆ ਜਾਂਦਾ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਸਥਾਨਾਂ ਦੇ ਸਹਿਯੋਗ ਦੇ ਨਾਲ ਤੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇੱਥੇ ਬਹੁਤ ਧੂਮ-ਧਾਮ ਨਾਲ ਲੰਗਰ ਲਗਾਇਆ ਜਾਂਦਾ ਤੇ ਬਹੁਤ ਦੂਰ ਦੂਰ ਤੋਂ ਸੰਗਤਾਂ ਜਿਹੜਾ ਪਿੰਡ ਢੋਟੀਆਂ ਦੇ ਵਿੱਚ ਆ ਕੇ ਹੋਲੇ ਮਹੱਲੇ ਦੇ ਦਰਸ਼ਨ ਕਰਦੀਆਂ। ਤੇ ਜਿਹੜਾ ਇੱਥੇ ਲੰਗਰ ਲਗਾਇਆ ਜਾਂਦਾ ਵਾ, ਉਹ ਬੜੇ ਅਲੱਗ-ਅਲੱਗ ਤਰੀਕਿਆਂ ਨਾਲ ਲਗਾਇਆ ਜਾਂਦਾ। ਜਿੱਦਾਂ ਜਿਵੇਂ ਪਹਿਲੀ ਹੋਲੀ ਤੋਂ ਸਟਾਰਟ ਹੁੰਦਾ ਲੰਗਰ, ਦੁੱਧ ਸੇਵੀਆਂ ਦੇ ਲੰਗਰ ਲਗਾਏ ਜਾਂਦੇ ਆ, ਫਿਰ ਟਿੱਕੀਆਂ ਦੇ ਲਗਾਏ ਜਾਂਦੇ ਆ। ਵੀ ਇਸ ਤਰ੍ਹਾਂ ਹਰ ਰੋਜ਼ ਜਿਹੜਾ ਲੰਗਰ ਆ, ਉਹ ਚੇਂਜ ਹੁੰਦਾ ਆ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਚੱਲਦਾ ਪਿਆ। ਤੇ ਅਸੀਂ ਸਾਰਿਆਂ ਨੂੰ ਇਹੀ ਕਵਾਂਗੇ ਕਿ ਇੱਥੇ ਵੱਧ ਚੜ੍ਹ ਕੇ ਤੁਸੀਂ ਪਹੁੰਚੋ ਤੇ ਇੱਥੇ ਦਰਸ਼ਨ ਦੀਦਾਰੇ ਕਰੋ। ਇੰਨੀਆਂ ਹੀ ਗੱਲਾਂ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਹਾਂਜੀ, ਦਿਲਬਾਗ ਸਿੰਘ ਜੀ, ਮੇਰਾ ਪਿੰਡ ਢੋਟੀਆਂ ਜੀ। ਇਹ ਹੋਲੇ ਮਹੱਲੇ ਦੇ ਸਬੰਧ ਵਿੱਚ ਲੰਗਰ ਚੱਲਦਾ ਜੀ। ਇਹ ਤਕਰੀਬਨ 7 ਸਾਲ ਹੋ ਗਏ ਇਸ ਲੰਗਰ ਨੂੰ ਚੱਲਦੇ ਨੂੰ, ਜਿਹਦੇ ਵਿੱਚ ਪਿੰਡ ਦਾ, ਇਹ ਨਗਰ ਦਾ ਤੇ ਹੋਰ ਵੀ ਬਾਹਰੋਂ ਪਤਵੰਤੇ ਸੱਜਣਾਂ ਦਾ ਤੇ ਮੇਰੇ ਫੌਜੀ ਭਰਾਵਾਂ ਦਾ, ਬਾਹਰ ਬੈਠੇ ਵਿਦੇਸ਼ਾਂ ਵਿੱਚ ਸਾਡੇ ਜਿਹੜੇ ਬੱਚੇ ਆ, ਉਹਨਾਂ ਦੇ ਸਹਿਯੋਗ ਨਾਲ ਇਹ ਲੰਗਰ ਚੱਲਦਾ ਹੈ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸੰਗਤ ਨੂੰ ਮੈਂ ਹੋਲੇ ਮਹੱਲੇ ਦੀ ਤੇ ਇੱਥੇ ਪਹੁੰਚੀ ਹੋਈ ਜਿਹੜੀ ਪਿੰਡ ਵਿੱਚ ਸੰਗਤ ਆ, ਉਹਨਾਂ ਨੂੰ ਹੋਲੇ ਮਹੱਲੇ ਦੀਆਂ ਵਧਾਈਆਂ ਦੇਣਾ ਚਾਹੁੰਦਾ ਤੇ ਮਹਾਰਾਜ ਇਸੇ ਤਰ੍ਹਾਂ ਹੀ ਕਿਰਪਾ ਰੱਖਣ, ਇਹ ਲੰਗਰ ਚੱਲਦੇ ਰਹਿਣ, ਦੀਵਾਨ ਸਜਦੇ ਰਹਿਣ। ਮੇਰਾ ਸਮੂਹ ਨਗਰ ਨਿਵਾਸੀਆਂ ਤੇ ਮੇਲੇ ਵਿੱਚ ਆਈਆਂ ਸੰਗਤਾਂ ਨੂੰ, ਸਾਰੇ ਬੱਚਿਆਂ ਨੂੰ, ਸਾਰਿਆਂ ਨੂੰ ਮੈਸੇਜ ਇਹੀ ਹੈ ਕਿ ਗੁਰੂ ਵਾਲੇ ਬਣੋ, ਗੁਰੂ ਘਰ ਜਾਓ ਤੇ ਗੁਰੂ ਦੇ ਲੜ ਲੱਗੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਮ ਸਰਦਾਰ ਨਿਰਮਲ ਸਿੰਘ ਜੀ, ਧਰਮ ਪ੍ਰਚਾਰ ਮਿਸ਼ਨ ਪੰਜਾਬ ਦੇ ਬਲਾਕ ਪ੍ਰਧਾਨ ਆ ਮੈਂ। ਤੇ ਖਾਲਸਾ ਜੀ, ਉਹ ਜੋ ਅੱਜ ਨਗਰ ਢੋਟੀਆਂ ਦਾ ਹੋਲਾ ਮਹੱਲਾ ਚੱਲਣ ਡਿਆ, ਆਨੰਦਪੁਰ ਸਾਹਿਬ ਦੇ ਦੂਸਰੇ ਨੰਬਰ ਤੇ ਸਾਡੇ ਨਗਰ ਢੋਟੀਆਂ ਦਾ ਹੋਲਾ ਮਹੱਲਾ ਵਾ। ਤੇ ਆਮ ਨਗਰਾਂ ਦੇ ਵਿੱਚ ਅਸੀਂ ਜਾਂਦੇ ਆ, ਮੰਨ ਲਓ ਗੱਲ ਕਿ ਅਜੇ ਥੋੜੇ ਦਿਨ ਹੋ ਗਏ, 26 ਜਨਵਰੀ ਨੂੰ ਨਗਰ ਪਹੂਵਿੰਡ ਦੇ ਵਿੱਚ ਅਮਰ ਸ਼ਹੀਦ ਸ਼ਹੀਦ ਬਾਬਾ ਦੀਪ ਸਿੰਘ ਦਾ ਜਨਮ ਦਿਹਾੜੇ ਦਾ ਬਹੁਤ ਵੱਡਾ ਸਮਾਗਮ ਉੱਥੇ ਚੱਲਿਆ ਤੇ ਘੱਟ ਤੋਂ ਘੱਟ ਮੈਂ ਤੁਹਾਨੂੰ ਗਿਣਤੀ ਕਰਕੇ ਨਹੀਂ ਦੱਸ ਸਕਦਾ ਕਿ ਘੱਟ ਤੋਂ ਘੱਟ 20,000 ਤੋਂ ਲੈ ਕੇ 50,000 ਤੱਕ ਦੁਕਾਨ ਹੋਊਗੀ ਉਸ ਮੇਲੇ ਦੀ ਸ਼ਾਨ ਵਧਾਉਣ ਦੀ ਖਾਤਰ। ਤੇ ਖਾਲਸਾ ਜੀ, ਜਿਹੜੀ ਅੱਜ ਨਗਰ ਢੋਟੀਆਂ ਦੇ ਵਿੱਚ ਜਿਹੜਾ ਪ੍ਰੋਪੋਗੰਡਾ ਚੱਲ ਰਿਹਾ, ਜੋ ਨਗਰ ਢੋਟੀਆਂ ਦੇ ਵਿੱਚ ਚੱਲ ਰਿਹਾ, ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਨਿੰਦਾ ਨਹੀਂ ਕਰਨੀ ਚਾਹੁੰਦਾ ਕਿਸੇ ਦੀ। ਆਮ ਨਗਰਾਂ ਦੇ ਵਿੱਚ ਕੋਈ ਠੇਕਾ ਨਹੀਂ ਚੱਲਦਾ ਦੁਕਾਨਾਂ ਦਾ। ਆਮ ਨਗਰਾਂ ਦੇ ਵਿੱਚ ਜਿੱਦਾਂ ਬਿਜਲੀ ਵਾਲਾ ਇੱਥੇ ਆਇਆ ਸੀ, ਬਿਜਲੀ ਵਾਲੇ ਨੇ ਆਣ ਕੇ ਜਿੰਨੇ ਦੁਕਾਨਾਂ ਵਾਲੇ ਵਿਚਾਰੇ ਮਾਤੜ ਬੰਦੇ ਆ, ਇਹਨਾਂ ਨੇ ਇੱਕ ਇੱਕ ਬਲਬ ਦੁਕਾਨਾਂ ਤੇ ਜਗਾਉਣਾ ਵਾ। ਸਾਡੀਆਂ ਧੀਆਂ ਭੈਣਾਂ ਰਾਤ ਨੂੰ ਆਣ ਕੇ, ਹਨੇਰੇ ਵੀ ਆਣ ਕੇ ਇੱਥੋਂ ਸੌਦਾ ਖਰੀਦਦੀਆਂ ਤੇ ਜਿੰਨੀਆਂ ਇਹਨਾਂ ਨੇ ਤਾਰਾਂ ਲਿਆਣ ਕੇ ਥੋੜ੍ਹੀਆਂ ਥੋੜ੍ਹੀਆਂ ਲਾਈਆਂ ਸੀ, ਉਹ ਬਿਜਲੀ ਵਾਲੇ ਇੱਥੋਂ ਲਾਹ ਕੇ ਲੈ ਗਏ ਆ। ਇਸ ਚੀਜ਼ ਦੀ ਸਾਡੀ ਪੰਚਾਇਤ ਜ਼ਿੰਮੇਵਾਰ ਆ, ਇਸ ਚੀਜ਼ ਦੇ ਸਾਡੇ ਪ੍ਰਬੰਧਕ ਗੁਰਦੁਆਰਾ ਸਾਹਿਬ ਦੇ ਜ਼ਿੰਮੇਵਾਰ ਆ, ਕਿਉਂਕਿ ਜੇ ਉਹਨਾਂ ਨੇ ਦੁਕਾਨਾਂ ਦਾ ਠੇਕਾ ਲਿਆ ਵਾ ਜਾਂ ਕਿਰਾਇਆ ਲਿਆ ਦੁਕਾਨਾਂ ਦਾ, ਤੇ ਇਹ ਗਰੀਬਾਂ ਨੇ ਬੱਤੀ ਕਿੱਥੋਂ ਜਗਾਉਣੀ ਆ? ਬਿਜਲੀ ਸਰਕਾਰ ਦੀ ਆ, ਨਾ ਕਿ ਉਸ ਜੇਈ ਦੀ ਸੀ।
ਭਾਵੇਂ ਕੱਲ੍ਹ ਨੂੰ ਮਿਲ ਕੇ ਜਿਹੜੀ ਮਰਜ਼ੀ ਮੇਰੇ ਨਾਲ ਗੱਲਬਾਤ ਕਰੇ, ਪਰ ਮੈਂ ਇਸ ਗੱਲ ਦੇ ਵਿਰੋਧ ਹਾਂ। ਇਹਨਾਂ ਭਰਾਵਾਂ ਦੀਆਂ ਦੁਕਾਨਾਂ ਦੀਆਂ ਤਾਰਾਂ ਨਹੀਂ ਸੀ ਇਹਨਾਂ ਨੂੰ ਲਾਹੁਣੀਆਂ ਚਾਹੀਦੀਆਂ। ਪਿੰਡ ਦੀ ਸ਼ਾਨ ਆ, ਸਾਡੀਆਂ ਭੈਣਾਂ ਵਾ, ਧੀਆਂ ਵਾ ਸਾਡੀਆਂ, ਜਿਹੜੀਆਂ ਨੇਰੇ ਆਣ ਕੇ ਇੱਥੇ ਸੌਦਾ ਲੈਂਦੀਆਂ ਤੇ ਇੱਕ ਬਾਜ਼ਾਰ ਬਣਿਆ ਵਾ, ਪਿੰਡ ਦੀ ਸ਼ਾਨ ਬਣਾਈ ਆ। ਇੰਨਾ ਠੇਕਾ ਵਧਾਉਣ ਡਏ ਆ ਪਿੰਡ ਦਾ, ਹੱਦੋਂ ਜ਼ਿਆਦਾ ਠੇਕਾ ਲੈਣ ਡਏ ਤੇ ਬਿਜਲੀ ਕਿਹਨੇ ਦੇਣੀ ਭਾਈ?
ਗੁਰੂ ਘਰ ਦੀ ਕਮੇਟੀ ਨੂੰ ਤੁਹਾਡਾ ਕੋਈ ਸਾਥ ਦਿੱਤਾ ਗਿਆ?
ਗੁਰੂ ਘਰ ਦੀ ਕਮੇਟੀ ਜਿਹੜੀ ਆ, ਗੁਰੂ ਘਰ ਦੀ ਕਮੇਟੀ ਪਿੰਡ ਦੀ ਆ, ਕਿਉਂਕਿ ਗੁਰੂ ਘਰ ਦੀ ਕਮੇਟੀ ਜਿਹੜੀ ਆ, ਇਹ ਕਾਰ ਸੇਵਾ ਬਾਬਾ ਜਗਤਾਰ ਸਿੰਘ ਜੀ ਦੇ ਕੋਲ ਕਾਰ ਸੇਵਾ ਵਾ। ਉਹਨਾਂ ਨੇ ਅੰਦਰ ਬਾਜ਼ਾਰ ਨਹੀਂ ਲੱਗਣ ਦਿੱਤਾ। ਇਹ ਬਾਹਰ ਜਿੰਨਾ ਬਾਜ਼ਾਰ ਲੱਗਦਾ, ਸੜਕ ਦੇ ਉੱਤੇ ਵੀ ਕਈਆਂ ਭਰਾਵਾਂ ਨੇ ਆਪਣੇ ਗੇਟ ਅਗਾੜੀ ਦੁਕਾਨਾਂ ਦੇ ਕਿਰਾਏ ਲਏ ਆ, ਕਈਆਂ ਨੇ ਪੈਲੀਆਂ ਦੇ ਵਿੱਚ ਠੇਕੇ ਵਧਾ ਕੇ ਲਏ ਆ, ਇੱਥੇ ਵੀ ਠੇਕਾ ਦਿੱਤਾ ਫੁੱਲ। ਤੇ ਜੇ ਪੰਚਾਇਤ ਇੰਨਾ ਨਹੀਂ 2-4 ਦਿਨ ਦੀ ਬਿਜਲੀ ਨਹੀਂ ਫ੍ਰੀ ਕਰ ਸਕਦੀ, ਤੇ ਫਿਰ ਯਾਰ ਸਾਡਾ ਕੀ ਜੀਣਾ ਇੱਥੇ? ਅਸੀਂ ਵੀ ਇੱਥੋਂ ਦੇ ਰਹਿਣਦਾਰ ਆ, ਅਸੀਂ ਇੱਥੋਂ ਦੇ ਵੋਟਰ ਆ, ਇੰਨਾ ਥੋੜ੍ਹੀ ਹੁੰਦਾ ਵਾ। ਅਸੀਂ ਇਸ ਗੱਲ ਦੇ ਪੂਰਾ ਵਿਰੋਧ ਕਰਦੇ। ਦੱਸੋ, ਆਹ ਦੁਕਾਨਾਂ ਵਾਲੇ ਭਰਾ ਸਾਰੇ ਖਲੋਤੇ ਨਾਲ, ਕੈਮਰਾ ਘੁਮਾ ਦੇ। ਭਰਾ, ਤੇਰੀ ਵੀ ਤਾਰ ਲਾਹ ਕੇ ਖੜੀ ਇਹਨਾਂ ਨੇ।
ਲੈ ਕੇ
ਆਹ ਜਿੰਨੇ ਦੁਕਾਨਾਂ ਵਾਲੇ ਆ, ਆਹ ਸਾਡੇ ਪਿੰਡ ਦਾ ਹੀ ਆ ਵੀਰ ਸਿੰਘ।
ਅਫਸਰ ਨਾਲ ਗੱਲ ਕਰੋ ਜੀ।
ਮਾਤੜ ਬੰਦੇ ਆ ਵਿਚਾਰੇ, ਆਪਦਾ ਗੁਜ਼ਾਰਾ ਕਰਨ ਡਏ ਆ, ਇਹਨਾਂ ਨੇ ਕਿਰਾਇਆ ਭਰਨਾ ਇੱਥੇ। ਤੇ ਪਰ ਦੁਕਾਨਾਂ ਦੇ ਆਣ ਕੇ ਬਿਜਲੀ ਦੇ ਬਿੱਲ, ਉਹਦਾ ਮੀਟਰ ਲਾ ਦਿੰਦੇ ਸਾਨੂੰ, ਮੀਟਰ ਲਾ ਦਿੰਦੇ ਸਾਰੀਆਂ ਦੁਕਾਨਾਂ ਵਾਲਿਆਂ ਨੂੰ, ਜਿੰਨੇ ਪੈਸੇ ਬਣਦੇ ਉਹਨਾਂ ਕੋਲ ਪੈਸੇ ਲੈ ਲੈਂਦੇ, ਪੈਸੇ ਦੀ ਭੁੱਖ ਬੜੀ ਆ ਇਹਦੇ।
ਤੁਸੀਂ ਕੀ ਮੰਗ ਕਰਦੇ ਜੀ?
ਮੰਗ ਅਸੀਂ ਇਹੋ ਕਰਦੇ ਕਿ ਹਰ ਹੋਲੇ ਮਹੱਲੇ ਤੇ ਜਿੰਨੇ ਦੁਕਾਨਦਾਰ ਵੀਰ ਆ ਜਾਂ ਜਿੰਨੀ ਇੱਥੇ ਬਿਜਲੀ ਬਲਦੀ ਆ, ਇਹ ਸਾਰੀ ਬਿਜਲੀ ਜਿਹੜੀ ਆ ਇਹ ਫ੍ਰੀ ਹੋਣੀ ਚਾਹੀਦੀ ਆ। ਜਿੰਨੇ ਦਿਨ ਇੱਥੇ ਮੇਲਾ ਚੱਲਦਾ, ਓਨੇ ਦਿਨ ਬਿਜਲੀ ਫ੍ਰੀ ਬਲਣੀ ਚਾਹੀਦੀ ਆ ਸਾਰੀ। ਭਾਵੇਂ ਬਾਬਿਆਂ ਨੇ ਲੜੀਆਂ ਪਾਈਆਂ ਵਾ, ਭਾਵੇਂ ਕਿਸੇ ਵੀ ਰੋਡ ਤੇ ਬਲਬ ਲਾਇਆ ਵਾ, ਗਲੀ ਮਹੱਲੇ ਬਲਬ ਲਾਇਆ ਵਾ, ਜਿੱਥੇ ਜਿੱਥੇ ਵੀ ਚੌਂਕਾਂ 'ਚ ਬਲਬ ਲੱਗੇ ਆ, ਉੱਥੇ ਸਾਰੀ ਪੰਚਾਇਤ ਨੂੰ ਚਾਹੀਦਾ ਵਾ ਜਾਂ ਇੱਥੋਂ ਦੇ ਸਾਡੇ ਜੇਈ ਸਾਹਿਬ ਨੂੰ ਚਾਹੀਦਾ ਵਾ ਕਿ ਬਲਬ ਜਿਹੜੇ ਆ, ਸਰਚ ਲਾਈਟਾਂ ਜਿਹੜੀਆਂ ਮੋੜਾਂ ਤੇ ਗਲੀਆਂ ਮਹੱਲਿਆਂ 'ਚ ਜਿੰਨੇ ਦਿਨ ਮੇਲਾ ਚੱਲਦਾ ਵਾ, ਉਹ ਚਾਨਣ ਦਾ ਪ੍ਰਬੰਧ ਜਿਹੜਾ ਫ੍ਰੀ ਚਾਹੀਦਾ ਵਾ। ਇਹ ਸਾਡੇ ਨਾਲ 10 ਬੰਦਿਆਂ ਨਾਲ ਇਹ ਕਿਹੜੀ ਗੱਲ ਆ?
ਇੱਕ ਮਿੰਟ ਬਾਬਾ ਜੀ।
ਹਾਂਜੀ ਬਾਬੂ ਜੀ, ਕੀ ਨਾਂ ਤੁਹਾਡਾ?
ਨਰਵੈਲ ਸਿੰਘ ਜੀ।
ਕਿਹੜਾ ਪਿੰਡ ਹੈ?
ਰਾਹ ਚਾਹਲ ਜੀ।
ਕਿਹੜੇ ਪਿੰਡ ਵਿੱਚ ਤੁਹਾਡੇ ਕੋਲ ਦੁਕਾਨਾਂ ਲਾਈਆਂ ਗਈਆਂ?
ਢੋਟੀਆਂ ਦਾ ਜੀ।
ਮੇਲਾ ਕਿਵੇਂ ਚੱਲ ਰਿਹਾ ਹੈ?
ਮੇਲਾ ਇਹ ਠੀਕ ਠਾਕ ਜਿਹਾ ਹੀ ਆ, ਪਰ ਜਿਹੜਾ ਸਾਡਾ ਬੱਤੀ ਦਾ ਸਿਸਟਮ ਆ, ਬੱਤੀ ਦਾ ਵਧੋ ਵਧੀ ਹੱਥਾਂ 'ਚੋਂ ਤਾਰ ਮੁਲਾਜ਼ਮ ਖਿੱਚ ਕੇ ਲੈ ਗਏ ਆ। ਅਸੀਂ ਡੱਕਦੇ ਵੀ ਰਹੇ ਵੀ ਸਾਡੇ ਨਾਲ ਗੱਲ ਕਰੋ, ਕੋਈ ਗੱਲ ਕਰੋ, ਗੱਲ ਨਹੀਂ ਕੋਈ ਕੀਤੀ। ਬੱਤੀ ਦੀਆਂ ਤਾਰਾਂ ਵਧੋ ਵਧੀ ਆਂਹਦੇ ਆਂਹਦੇ, ਮੈਂ ਕਿਹਾ ਗੱਲ ਤੇ ਕਰੋ, ਗੱਲ ਕੋਈ ਵੀ ਨਹੀਂ ਕੀਤੀ, ਵਧੋ ਵਧੀ ਤਾਰਾਂ ਲਾਹ ਕੇ ਲੈ ਗਏ ਬੱਤੀ ਦੀਆਂ। ਜਿਹੜੀ ਬੱਤੀ ਆ ਉਹ ਫ੍ਰੀ ਬਲਣੀ ਹੋਣੀ ਚਾਹੀਦੀ ਹੈ ਜੀ, ਜਿੰਨਾ ਚਿਰ ਹੋਲਾ ਮਹੱਲਾ ਚੱਲਦਾ ਜੀ।
ਦਿੱਤਾ ਦੁਕਾਨ ਦਾ?
ਹਾਂਜੀ, ਠੇਕਾ ਦਿੱਤਾ ਜੀ।
ਤੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਤੁਹਾਨੂੰ ਕੀ ਵਿਸ਼ਵਾਸ ਦਵਾਇਆ?
ਕੋਈ ਕਮੇਟੀ ਨੇ ਕਿਸੇ ਨੇ ਨਹੀਂ ਸਾਨੂੰ ਕਿਹਾ, ਠੇਕੇਦਾਰ ਨਾਲ ਗੱਲ ਹੋਈ, ਠੇਕੇ ਦੁਕਾਨ ਤੱਕ ਲਈ ਹੈ ਜੀ। ਕਿਰਾਇਆ ਵੀ ਬਹੁਤ ਜ਼ਿਆਦਾ ਜੀ ਦੁਕਾਨ ਦਾ।
ਕੀ ਕਿਹਾ ਤੁਹਾਨੂੰ?
3500-3500 ਰੁਪਈਆ ਆਖਣ ਡਏ ਜੀ।
ਬਿਜਲੀ ਦੇ ਸੰਬੰਧ ਵਿੱਚ ਕੀ ਕਿਹਾ ਗਿਆ?
ਬਿਜਲੀ ਹੁਣ ਜੇ ਹੁਣ ਠੇਕਾ ਹੀ ਭਰਿਆ ਦੁਕਾਨਾਂ ਦਾ, ਇੰਨਾ ਠੇਕਾ ਦਿੱਤਾ, ਉਹਦੇ ਜੇ ਪੈਸੇ ਨਾ ਕੋਈ ਵੱਟੇ ਗਏ 2-4 ਰੁਪਏ ਸਾਨੂੰ ਨਾ ਬਚੇ। ਬੱਤੀ ਨਾਲ ਜੇ ਕੋਈ ਬਲਬ ਹੈਗੇ ਜਗਾਉਣਾ ਹੁੰਦਾ, ਜੇ ਬਲਬ ਨਾ ਜਗਾਇਆ ਤੇ ਬੱਤੀ ਪੈਸਾ ਕੀ ਉਟਾਂਗੇ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਆਨੇ ਜਿਹੜੀ ਬੱਤੀ ਆ ਬਲਣੀ ਚਾਹੀਦੀ ਫ੍ਰੀ ਜੀ, ਜਿਹੜੀ ਦੁਕਾਨਾਂ ਦੀ ਬੱਤੀ ਆ ਫ੍ਰੀ ਬਲਣੀ ਚਾਹੀਦੀ ਮੇਲੇ ਤੱਕ ਜੀ।
ਪਿੰਡ ਵੀ ਗਲੀ ਮਹੱਲੇ 'ਚ ਸਾਰੇ
ਪਿੰਡ ਗਲੀ ਮਹੱਲੇ ਸਾਰੇ ਜਿੱਥੇ ਚੌਂਕਾਂ ਦੇ ਵਿੱਚ ਬੱਤੀ ਬਲਬ ਲੱਗਣੇ ਚਾਹੀਦੇ ਜੀ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਹਰਚੰਦ ਸਿੰਘ।
ਕਿਹੜਾ ਪਿੰਡ ਆ?
ਲਾਖਣਾ ਜੀ।
ਜਿਹੜਾ ਢੋਟੀਆਂ ਵਿਖੇ ਮੇਲਾ ਚੱਲ ਰਿਹਾ ਹੈ, ਦੁਕਾਨਦਾਰਾਂ ਵੱਲੋਂ ਕਿਹਾ ਗਿਆ ਕਿ ਸਾਡੇ ਕੋਲ ਠੇਕਾ ਲਿਆ ਗਿਆ ਵਾ।
ਹਾਂਜੀ।
ਪਰ ਬਿਜਲੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ।
ਉਹ ਸਾਹਿਬ ਜੀ, ਬਿਜਲੀ ਦਾ ਪ੍ਰਬੰਧ ਕਰਨਾ ਸੀਗਾ, ਅਸੀਂ ਮੀਟਰ ਅਪਲਾਈ ਕੀਤਾ ਆ, ਸਿਰਫ ਸਾਨੂੰ ਉਹਨਾਂ ਨੇ ਦੱਸਿਆ ਨਹੀਂਗਾ ਤੇ ਸਵੇਰੇ ਅਸੀਂ ਜਾ ਕੇ ਮੀਟਰ ਅਪਲਾਈ ਕਰ ਦੇਣਾ ਵਾ ਤੇ ਸਵੇਰੇ ਇਹਨਾਂ ਦੀ ਬਿਜਲੀ ਜਗ ਜੂਗੀ ਜੀ।
ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜਿਹੜਾ ਲਾਈਨਮੈਨ ਆਇਆ, ਸਾਡੇ ਤਾਰਾਂ ਲਾਹ ਕੇ ਲੈ ਗਿਆ।
ਉਹ ਜੀ ਇਹਨਾਂ ਨੇ ਸਾਨੂੰ ਪਤਾ ਨਹੀਂ ਹੈਗਾ ਵੀ ਹਾਲੇ ਅਸੀਂ ਗਏ ਸੀ ਜਦੋਂ ਦਫ਼ਤਰ ਬੰਦ ਸੀ ਸਵੇਰੇ ਸਵੇਰੇ, ਅਸੀਂ ਪਹਿਲੇ ਟਾਈਮ ਜਾ ਕੇ ਆ ਗਏ ਸੀ ਤੇ ਬਾਅਦ ਦੇ ਵਿੱਚ ਸਾਡਾ ਟਾਈਮ ਖੁਦ ਆਪਦਾ ਹੀ ਨਹੀਂ ਲੱਗਾ ਜੀ। ਤੇ ਕੋਈ ਨਾ, ਅੱਜ ਗੱਲ ਹੋ ਗਈ, ਸਵੇਰੇ ਤੜਕੇ ਇਹਨਾਂ ਦਾ ਸਾਰਿਆਂ ਦੀ ਬੱਤੀ ਜਗ ਜੂਗੀ।
ਮੇਰਾ ਨਾਮ ਤੇਜਿੰਦਰ ਸਿੰਘ ਹੈ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜਾ ਮੇਲਾ, ਸਾਲਾਨਾ ਮੇਲਾ ਜਿਹੜਾ ਹੋਲੇ ਮਹੱਲੇ ਦੇ ਸਬੰਧ ਵਿੱਚ ਨਗਰ ਢੋਟੀਆਂ ਵਿਖੇ ਚੱਲ ਰਿਹਾ ਵਾ, ਸਾਡੇ ਕੋਲ ਸੇਵਾ ਜਿਹੜੀ ਆ ਉਹ ਕਾਰ ਸਟੈਂਡ, ਮੋਟਰਸਾਈਕਲ, ਟਰੈਕਟਰ ਵਗੈਰਾ ਦੀ ਜਿਹੜੀ ਸੇਵਾ ਵਾ, ਇਹ ਫ੍ਰੀ ਸੇਵਾ ਚੱਲ ਰਹੀ ਆ। ਇਹ ਹਰ ਸਾਲ ਜਿਹੜੀ ਆ ਬਾਬਾ ਅਮਰ ਸਿੰਘ ਜੀ ਕੁਟੀਆ ਵਾਲੇ ਦੀ ਜਿਹੜੀ ਆ ਸੇਵਾ ਸੁਸਾਇਟੀ ਆ, ਉਹਦੇ ਵੱਲੋਂ ਜਿਹੜਾ ਫ੍ਰੀ ਦੇ ਵਿੱਚ ਕੀਤੀ ਜਾ ਰਹੀ ਆ। 15 ਮਾਰਚ ਤੱਕ ਹੋਲਾ ਮਹੱਲਾ ਚੱਲੇਗਾ ਤੇ 15 ਮਾਰਚ ਤੱਕ ਹੀ ਜਿਹੜੀ ਇਹ ਸੇਵਾ ਵਾ ਬਿਲਕੁਲ ਫ੍ਰੀ ਨਿਸ਼ਕਾਮ ਕੀਤੀ ਜਾਵੇਗੀ। ਸਾਡੀ ਸਮੂਹ ਸੰਗਤ ਨੂੰ ਪਹਿਲਾਂ ਤੇ ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਆਓ ਤੇ ਦਰਸ਼ਨ ਕਰਕੇ ਬਾਬਾ ਰਾਜਾ ਰਾਮ ਜੀ ਸ਼ਹੀਦ ਦੇ ਗੁਰਦੁਆਰਾ ਸਾਹਿਬ ਅਤੇ ਬਾਬਾ ਵੀਰ ਸਿੰਘ ਜੀ ਸ਼ਹੀਦ ਦੇ ਗੁਰਦੁਆਰਾ ਸਾਹਿਬ ਤੇ ਦਰਸ਼ਨ ਕਰਕੇ ਆਪ ਦਾ ਜੀਵਨ ਸਫਲਾ ਕਰੋ, ਨਤਮਸਤਕ ਹੋ। ਬਸ ਇਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।